ਹਾਂਜੀ, ਹੁਣ ਜਿਹੜੀ ਕਿ Bikram Majithia ਨੂੰ ਲੈ ਕੇ ਇੱਕ ਬਹੁਤ ਵੱਡੀ ਅਪਡੇਟ ਆ ਗਈ ਹੈ ਸਾਹਮਣੇ, ਜੋ ਕਿ ਬਈ ਇੱਕ ਚੈਨਲ ਵੱਲੋਂ ਖੁਲਾਸੇ ਹੋ ਗਏ ਆ Bikram Majithia ਨੂੰ ਲੈ ਕੇ। ਤੇ ਇੱਕ ਖਬਰ ਸੁਣਾਵਾਂਗੇ ਦੋ ਕੁ ਮਿੰਟ ਦੀ, ਫਿਰ ਅਗਲੇ ਵਿਚਾਰ ਸਾਂਝੇ ਕਰਾਂਗੇ। ਤਾਂ ਪਹਿਲਾਂ ਖਬਰ ਸੁਣੋ, ਫਿਰ ਕਰਦੇ ਅਗਲੇ ਵਿਚਾਰ ਸਾਂਝੇ।
ਮਾਮਲੇ ਤੇ ਵੱਡੀ ਖਬਰ ਆ ਗਈ ਹੈ। ਸਿੱਟ ਨੇ ਜੋ ਹੈ ਜੇਲ੍ਹ ਦੇ ਵਿੱਚ ਜਾ ਕੇ ਬਿਕਰਮ ਸਿੰਘ ਮਜੀਠੀਆ ਤੋਂ ਪੁੱਛਗਿੱਛ ਕੀਤੀ ਹੈ। ਸੋ ਇਸ ਦੇ ਉੱਪਰ ਤਾਂ ਗੱਲ ਸਾਂਝੀ ਕਰਿਓ। ਨਾਲ ਦੇ ਨਾਲ ਇੱਕ ਹੋਰ ਮਾਮਲੇ ਤੇ ਆਪਾਂ ਗੱਲ ਕਰ ਲਈਏ ਕਿ ਮਨੀਸ਼ ਸਿਸੋਦੀਆ ਦੁਆਲੇ ਵੀ ਜੋ ਹੈ ਕਾਂਗਰਸ ਪਾਰਟੀ ਕਾਨੂੰਨੀ ਘੇਰਾ ਬਣਾਉਣ ਦੀ ਤਿਆਰੀ ਦੇ ਵਿੱਚ ਹੈ, ਤਾਂ ਕੀ ਮਨੀਸ਼ ਸਿਸੋਦੀਆ ਵੀ ਕਾਨੂੰਨੀ ਅੜਿੱਕੇ ਦੇ ਵਿੱਚ ਆ ਜਾਣਗੇ? ਇਸ ਦੋਵੇਂ ਮਾਮਲਿਆਂ ਦੇ ਉੱਪਰ ਵਿਸਥਾਰ ਨਾਲ ਜਾਣਕਾਰੀ ਜੋ ਹੈ ਜ਼ਰੂਰ ਦਰਸ਼ਕਾਂ ਦੇ ਨਾਲ ਸਾਂਝੀ ਕਰਿਓ।
ਦੇਖੋ, ਪੰਜਾਬ ਦੀ ਸਿਆਸਤ ਦੇ ਵਿੱਚ ਨਿੱਤ ਵੱਡੇ ਸਿਆਸੀ ਧਮਾਕੇ ਹੋ ਰਹੇ ਨੇ। ਕੱਲ ਅਚਾਨਕ ਹੀ ਸਿੱਟ ਦੇ ਅਫਸਰ ਵਰੁਣ ਸ਼ਰਮਾ, ਜਿਹੜੇ ਐਸਐਸਪੀ ਨੇ ਪਟਿਆਲਾ ਦੇ, ਔਰ ਗੁਰਬੰਸ ਸਿੰਘ ਬੈਂਸ, ਜਿਹੜੇ ਐਸਪੀਡੀ ਨੇ ਪਟਿਆਲਾ ਦੇ, ਇੱਕ ਹੋਰ ਇਹਨਾਂ ਦਾ ਮੈਂਬਰ, ਇਹ ਇੱਕ ਸਿੱਟ ਦੇ ਮੈਂਬਰ ਨੇ ਜਿਹੜੇ ਕੱਲ ਜੇਲ੍ਹ ਦੇ ਵਿੱਚ ਜਾਂਦੇ ਨੇ, ਨਾਭਾ ਜੇਲ੍ਹ ਦੇ ਵਿੱਚ, ਨਿਊ ਨਾਭਾ ਜੇਲ੍ਹ, ਔਰ ਬਿਕਰਮ ਸਿੰਘ ਮਜੀਠੀਆ ਤੋਂ ਲਗਭਗ ਢਾਈ ਤਿੰਨ ਘੰਟੇ ਇਹਨਾਂ ਦੀ ਪੁੱਛਗਿੱਛ ਹੁੰਦੀ ਹੈ। ਔਰ ਜਿਹੜੇ ਵੇਰਵੇ ਨਿਕਲੇ ਨੇ ਸੂਤਰਾਂ ਦੇ ਮੁਤਾਬਕ ਔਰ ਵੱਖ-ਵੱਖ ਰਿਪੋਰਟਾਂ ਦੇ ਆਧਾਰ ਤੇ, ਮੀਡੀਆ ਰਿਪੋਰਟਾਂ ਵੀ ਉਹਦੇ ਵਿੱਚ ਸ਼ਾਮਲ ਨੇ, ਸੋ ਜਿਹੜੇ ਵੇਰਵੇ ਨਿਕਲੇ ਨੇ ਉਹ ਬੜੇ ਹੈਰਾਨੀਕੁੰਨ ਨੇ। ਬਿਕਰਮ ਸਿੰਘ ਮਜੀਠੀਆ ਨੇ ਵੀਹ ਸੌ ਬਾਰਾਂ ਦੇ ਵਿੱਚ ਬਿਕਰਮ ਮਜੀਠੀਆ ਦੇ ਪਰਿਵਾਰ ਦੇ ਵੱਲੋਂ ਇੱਕ ਜ਼ਮੀਨ ਖਰੀਦੀ ਜਾਂਦੀ ਹੈ। ਸ਼ਾਇਦ ਉਹ ਜ਼ਮੀਨ ਬੀਬੀ ਗਨੀਵ ਕੌਰ ਦੇ ਨਾਂ ਤੇ ਸੀ। ਸੋ ਇੱਕ ਜ਼ਮੀਨ ਖਰੀਦੀ ਜਾਂਦੀ ਹੈ ਬੱਤੀ ਕਨਾਲ ਦਸ ਮਰਲੇ ਔਰ ਬਾਰਾਂ ਦੇ ਵਿੱਚ, ਵਰਾ ਬਾਰਾਂ। ਸਾਨੂੰ ਪਤਾ ਸੱਤ ਤੋਂ ਲੈ ਕੇ ਸਤਾਰਾਂ ਤੱਕ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਰਹੀ ਹੈ। ਬਿਕਰਮ ਮਜੀਠੀਆ ਪਹਿਲੀ ਵਾਰੀ ਜਿੱਤੇ, ਮੰਤਰੀ ਬਣੇ, ਕਦੇ ਪਬਲਿਕ ਰਿਲੇਸ਼ਨ ਮੰਤਰੀ ਵੀ ਬਣੇ, ਮਾਲ ਮੰਤਰੀ ਵੀ ਬਣੇ, ਔਰ ਸਾਨੂੰ ਪਤਾ ਹੈ ਕਿ ਪਹਿਲੀ ਵਾਰ ਜਿੱਤਣ ਤੋਂ ਬਾਅਦ ਹੀ ਮੰਤਰੀ ਬਣੇ ਔਰ ਪਬਲਿਕ ਰਿਲੇਸ਼ਨ ਮੰਤਰੀ ਵੀ ਬਣੇ, ਮਾਲ ਮਹਿਕਮੇ ਦੇ ਮੰਤਰੀ ਵੀ ਬਣੇ। ਹੁਣ ਬਿਕਰਮ ਸਿੰਘ ਮਜੀਠੀਆ ਜਦੋਂ ਦਸ ਸਾਲ ਲਗਾਤਾਰ ਮੰਤਰੀ ਰਹੇ ਨੇ ਅਕਾਲੀ ਭਾਜਪਾ ਸਰਕਾਰ 'ਚ, ਉਸ ਸਮੇਂ ਦੌਰਾਨ ਵਰੇ ਬਾਰਾਂ ਦੇ ਵਿੱਚ ਬਿਕਰਮ ਮਜੀਠੀਆ ਦਾ ਪਰਿਵਾਰ ਜ਼ਮੀਨ ਖਰੀਦਦਾ ਹੈ ਬੱਤੀ ਕਨਾਲ ਦਸ ਮਰਲੇ, ਤੇ ਪਤਾ ਲੱਗਦਾ ਬਾਅਦ ਦੇ ਵਿੱਚ ਕਿ ਮਾਲ ਮਹਿਕਮੇ ਦੇ ਰਿਕਾਰਡ ਚੋਂ, ਰੈਵਨਿਊ ਡਿਪਾਰਟਮੈਂਟ ਦੇ ਰਿਕਾਰਡ ਦੇ ਵਿੱਚੋਂ ਉਹ ਰਜਿਸਟਰੀ ਹੈ ਜਿਹੜੀ, ਜਾਂ ਉਹ ਕਾਗਜ਼ ਹੈ, ਉਹ ਪੂਰੀ ਫਾਈਲ ਹੈ, ਉਹ ਗਾਇਬ ਹੋ ਜਾਂਦੀ ਹੈ।
ਅੱਛਾ, ਪਤਾ ਕਿਵੇਂ ਲੱਗਦਾ ਹੈ? ਇਹ ਗੱਲ ਹੋਰ ਬੜੀ ਦਿਲਚਸਪ ਹੈ। ਬਹੁਤ ਸਾਰੇ ਮੈਂ ਮੀਡੀਆ ਰਿਪੋਰਟਾਂ ਵੀ ਸੁਣ ਰਿਹਾ ਸੀ, ਬਹੁਤ ਸਾਰੇ ਲੋਕਾਂ ਦਾ ਇਹ ਮੰਨਣਾ ਹੈ ਕਿ ਭਗਵੰਤ ਮਾਨ ਖੁੰਦਕ ਕੱਢ ਰਿਹਾ ਬਿਕਰਮ ਮਜੀਠੀਏ ਤੇ, ਜਾਂ ਆਮ ਆਦਮੀ ਪਾਰਟੀ ਵਾਲੇ ਅਰਵਿੰਦ ਕੇਜਰੀਵਾਲ ਕੇਜਰੀਵਾਲ ਬਿਕਰਮ ਮਜੀਠੀਏ ਤੇ ਨਿਸ਼ਾਨਾ ਵਿੰਨ ਰਹੇ ਨੇ। ਉਹ ਜ਼ਰੂਰ ਕੋਸ਼ਿਸ਼ ਕਰ ਰਹੇ ਹੋਣਗੇ ਕਿ ਅਸੀਂ ਬਿਕਰਮ ਮਜੀਠੀਏ ਦਾ ਕੋਈ ਕੋਈ ਦੁੱਖ ਦੀ ਰਗ ਲੱਭੀਏ ਤੇ ਇੱਕ ਨਵਾਂ ਪਰਚਾ ਬਿਕਰਮ ਤੇ ਦਈਏ, ਕਿਉਂਕਿ ਇਹ ਤਾਂ ਖਬਰਾਂ ਲਗਭਗ ਸਰਕਾਰੀ ਸੂਤਰਾਂ ਦੇ ਵਿੱਚ ਵੀ ਇਹ ਚਰਚਾ 'ਚ ਨੇ ਕਿ ਬਿਕਰਮ ਮਜੀਠੀਏ ਨੂੰ ਸਰਕਾਰ ਬਾਹਰ ਨਹੀਂ ਨਿਕਲਣ ਦੇਣਾ ਚਾਹੁੰਦੀ ਜ਼ਮਾਨਤ ਤੇ, ਕਿਉਂਕਿ ਕੇਜਰੀਵਾਲ, ਸਤਿੰਦਰ ਜੈਨ ਔਰ ਮਨੀਸ਼ ਸਿਸੋਦੀਆ ਨੂੰ ਲੰਮਾ ਸਮਾਂ ਦਿੱਲੀ 'ਚ ਜੇਲ੍ਹ ਕੱਟਣੀ ਪਈ। ਸੋ ਟਿਟ ਫॉर ਟੈਟ ਦੀ ਸਿਆਸਤ ਹੁੰਦੀ ਹੈ। ਅੱਜ ਕੱਲ੍ਹ ਸੱਤਾ ਆਪਣੇ ਵਿਰੋਧੀਆਂ ਨੂੰ ਜੇਲ੍ਹ 'ਚ ਰੱਖਣਾ ਚਾਹੁੰਦੀ ਹੈ। ਇਹ ਨਵੀਂ ਤਰ੍ਹਾਂ ਦੀ ਜਿਹੜੀ ਰਾਜਨੀਤਿਕ ਦੁਰਵਰਤੋਂ ਸੱਤਾ ਦੀ, ਇਹਦੇ ਇਲਜ਼ਾਮ ਲੱਗਦੇ ਨੇ। ਹੁਣ ਚਰਨਜੀਤ ਚੰਨੀ ਜਦੋਂ ਮੁੱਖ ਮੰਤਰੀ ਹੁੰਦੇ ਨੇ, ਉਦੋਂ ਬਿਕਰਮ ਸਿੰਘ ਮਜੀਠੀਆ ਤੇ ਪਰਚਾ ਦਰਜ ਹੁੰਦਾ ਹੈ ਵੀਹ ਸੌ ਇੱਕੀ ਦੇ ਵਿੱਚ, ਕਿਉਂਕਿ ਬਾਈ ਦੇ ਵਿੱਚ ਚੋਣਾਂ ਸੀ ਜਨਵਰੀ 'ਚ, ਵੀਹ ਸੌ ਇੱਕੀ ਦਸੰਬਰ 'ਚ ਕੇਸ ਦਰਜ ਹੁੰਦਾ ਹੈ ਬਿਕਰਮ ਸਿੰਘ ਮਜੀਠੀਏ ਤੇ N D P S act ਦਾ, ਜਿਹਨੂੰ ਅਸੀਂ ਆਮ ਤੌਰ ਤੇ ਨਸ਼ਾ ਦਾ ਨਸ਼ੇ ਦੇ ਮਾਮਲੇ 'ਚ ਕਹਿ ਦਿੰਦੇ ਆ ਕਿ ਉਹਦੇ ਤੇ ਐਫ ਆਈ ਆਰ ਦਰਜ ਹੋਈ। ਹੁਣ ਜਿਹੜਾ ਇਹ ਮਾਮਲਾ ਹੈ, ਬਿਕਰਮ ਮਜੀਠੀਏ ਦੇ ਪਰਿਵਾਰ ਦੀ ਜਿਹੜੀ ਰਜਿਸਟਰੀ ਜਾਂ ਕਾਗਜ਼ ਜਾਂ ਫਾਈਲ ਗਾਇਬ ਹੈ, ਇਹਦਾ ਪਰਚਾ ਕਦੋਂ ਦਰਜ ਹੁੰਦਾ ਹੈ? ਇਹਦਾ ਪਰਚਾ ਵੀ ਚਰਨਜੀਤ ਸਿੰਘ ਚੰਨੀ ਦੀ ਸਰਕਾਰ ਵੇਲੇ ਹੀ ਦਰਜ ਹੁੰਦਾ ਹੈ। ਕੀ ਪਰਚਾ ਦਰਜ ਹੁੰਦਾ ਹੈ ਕਿ ਬਿਕਰਮ, ਇਹ ਵੀ ਬੜੀ ਦਿਲਚਸਪ ਕਹਾਣੀ ਹੈ, ਇੱਕ ਰਜਿਸਟਰੀ ਕਲਰਕ ਰਜਿਸਟਰੀ ਕਲਰਕ ਦੀ ਟਰਾਂਸਫਰ ਹੁੰਦੀ ਹੈ ਅੰਮ੍ਰਿਤਸਰ ਤੋਂ ਮਜੀਠਾ ਦੇ ਵਿੱਚ। ਸੋ ਤਹਿਸੀਲਦਾਰ ਦੇ ਜਾਂ ਉਸ ਸਬ ਡਿਵੀਜ਼ਨ ਦੇ ਵਿੱਚ ਉਸ ਰਜਿਸਟਰੀ ਕਲਰਕ ਦੀ ਟਰਾਂਸਫਰ ਹੁੰਦੀ ਹੈ ਔਰ ਰਜਿਸਟਰੀ ਕਲਰਕ ਜਦੋਂ ਡਿਊਟੀ ਜੁਆਇਨ ਕਰਦਾ ਹੈ, ਉਹਦੀ ਡੇਟ ਵੀ ਮੇਰੇ ਕੋਲੇ ਹੈ ਕਿ ਰਜਿਸਟਰੀ ਕਲਰਕ ਹੈ ਜਿਹੜਾ ਉਹ ਕਦੋਂ ਡਿਊਟੀ ਜੁਆਇਨ ਕਰਦਾ ਹੈ, ਉਹ ਵੀ ਮੈਂ ਜ਼ਰੂਰ ਸਾਂਝੀ ਕਰਦਾ ਗੱਲ। ਸੋ ਰਜਿਸਟਰੀ ਕਲਰਕ ਡਿਊਟੀ ਜੁਆਇਨ ਕਰਦਾ ਹੈ ਚੌਵੀ ਸੱਤ ਵੀਹ ਸੌ ਇੱਕੀ ਨੂੰ। ਸੋ ਜੁਲਾਈ ਦਾ ਮਹੀਨਾ
ਹਾਂਜੀ, ਜੋ ਬਈ ਇਹ ਬਿਕਰਮ ਮਜੀਠੀਆ ਨੂੰ ਲੈ ਕੇ ਖਬਰ ਤੁਸੀਂ ਸੁਣੀ ਲਈ ਆ, ਤੇ ਪਰ ਜਿਹੜਾ ਕਿ ਹੁਣ ਇਹ ਪੱਤਰਕਾਰਾਂ ਬੰਨੀਓ ਜੋ ਇਹ ਸੁਰਿੰਦਰ ਡੱਲਾ ਤੇ ਜੋ ਇਹ ਦੋਨੇ ਪੱਤਰਕਾਰ ਆ, ਤੇ ਜਿਹੜੀ ਕਿ ਬਈ ਇਹ ਖੁਲਾਸੇ ਹੋ ਜਾਂਦੇ ਆ ਬਿਕਰਮ ਮਜੀਠੀਏ ਤੇ ਤੀਹ ਕਨਾਲਾਂ ਤੇ ਸੱਤ ਦਸ ਮਰਲੇ ਜਿਹੜੇ ਇਹਨਾਂ ਦੀ ਪਤਨੀ ਹੈ, ਜੋ ਇਹਨਾਂ ਦੇ ਪਰਿਵਾਰ ਬੰਨੀਓ ਇਹ ਜੋ ਦੱਸਿਆ ਜਾਂਦਾ ਵੀ ਜੋ ਇਹਨਾਂ ਦੇ ਨਾਂ ਤੇ, ਇਹ ਗਨੀਵ ਕੌਰ ਦੇ ਨਾਂ ਤੇ ਖਰੀਦੀ ਜਾਂਦੀ ਹੈ ਸਾਰੀ ਪ੍ਰਾਪਰਟੀ ਇਹਨੇ, ਜਿਵੇਂ ਕਿ ਪੰਜ ਸੌ ਚਾਲੀ ਕਰੋੜ ਦੇ ਦੋਸ਼ ਲੱਗਦੇ ਆ ਤੇ ਹੋਰ ਵੀ ਕਈ ਥਾਂ ਤੇ ਪ੍ਰਾਪਰਟੀ ਦੱਸੀ ਜਾਂਦੀ ਹੈ ਨਾ। ਹਿਮਾਚਲ ਦੇ ਵਿੱਚ ਵੀ ਹਜ਼ਾਰ ਏਕੜ ਗਨੀਵ ਕੌਰ ਦੇ ਨਾਂ ਤੇ ਜੋ ਜ਼ਮੀਨ ਹੈਗੀ, ਤੇ ਜਿਹੜੇ ਹੁਣ ਹੋਰ ਮਾਮਲੇ ਸਾਹਮਣੇ ਆ ਗਏ ਆ, ਪਰ ਹਰ ਪਾਸੇ ਬਿਕਰਮ ਮਜੀਠੀਆ ਫਸਦਾ ਨਜ਼ਰ ਆਉਂਦਾ। ਤੇ ਜਿਹੜੀ ਹੁਣ ਤੱਕ ਦੀ ਅਪਡੇਟ ਆ, ਇਹ ਤੁਹਾਡੇ ਨਾਲ ਸਾਂਝੀ ਜ਼ਰੂਰ ਕਰਨੀ ਸੀ। ਇਹ ਦੋਨੇ ਪੱਤਰਕਾਰਾਂ ਵੱਲੋਂ ਜੋ ਬਿਕਰਮ ਮਜੀਠੀਏ ਨੂੰ ਲੈ ਕੇ ਖੁਲਾਸੇ ਹੋਏ ਆ, ਤੇ ਪਰ ਹੁਣ ਜੋ ਸੁਖਬੀਰ ਬਾਦਲ ਨੂੰ ਤੇ ਗਨੀਵ ਕੌਰ ਇਹਨਾਂ ਦੇ ਪਰਿਵਾਰ ਨੂੰ ਇਹ ਆ ਵੀ ਇਹ ਪਾਰਟੀ ਹੈ ਜਿਹੜੀ ਵੀ ਇਹ ਸਾਡਾ ਸਾਡੇ ਨਾਲ ਵੈਰ ਵਿਰੋਧ ਕਰ ਰਹੀਆਂ, ਇਹ ਵੀ ਜੇ ਇਹਨਾਂ ਦੀ ਪਾਵਰ ਆ, ਸਰਕਾਰ ਆ, ਤਾਂ ਇਸ ਕਰਕੇ ਹੋ ਰਿਹਾ। ਨਹੀਂ, ਇਹ ਜਿਹੜਾ ਵਿਜੀਲੈਂਸ ਆਪਣੇ ਬੰਨਿਓ ਪੱਕੇ ਸਬੂਤਾਂ ਦੇ ਪੱਕੇ ਤੌਰ ਤੇ ਕਾਰਵਾਈ ਕਰਦੀ ਆ ਜਦੋਂ ਵੀ ਕਿਤੇ ਕਿਸੇ ਕੋਲੇ ਪ੍ਰਾਪਰਟੀ ਜ਼ਿਆਦਾ। ਜਿਵੇਂ ਕਿ ਆਪਾਂ ਗੱਲ ਕਰੀਏ ਹੁਣ ਅਮਨਦੀਪ ਕੌਰ ਪੰਜਾਬ ਪੁਲਿਸ ਵਾਲੀ, ਉਹਦੇ ਤੇ ਵਿਜੀਲੈਂਸ ਨੇ ਛਾਪਾ ਮਾਰਿਆ ਸੀ। ਹੁਣ ਪੱਕੇ ਪੈਰਾਂ ਤੇ ਪੱਕੇ ਤੌਰ ਤੇ ਜਦੋਂ ਪ੍ਰਾਪਰਟੀ ਇਹਦੇ ਕੋਲੇ, ਅੱਜ ਤੋਂ ਆਪਾਂ ਕਹਿ ਦਈਏ ਗੱਲ ਕਰ ਦੋ ਹਜ਼ਾਰ ਵੀਹ ਦਾ ਇੱਕ ਕੇਸ ਵੀ ਦਰਜ ਹੁੰਦਾ, ਬਾਅਦ ਦੇ ਵਿੱਚ ਹੁਣ ਮਾਮਲੇ ਆ ਗਏ ਸਾਹਮਣੇ ਪ੍ਰਾਪਰਟੀ ਨੂੰ ਲੈ ਕੇ, ਗੈਰ ਕਾਨੂੰਨੀ ਤਰੀਕੇ ਨਾਲ ਬਣੀ ਆਮਦਨ ਆ। ਤਾਂ ਇਹ ਸਭ ਬਈ ਗੱਲਾਂ ਸੱਚੀਆਂ ਹੋ ਰਹੀਆਂ ਜਿਵੇਂ ਜਿਵੇਂ ਵਿਜੀਲੈਂਸ ਅਜੇ ਤੱਕ ਆਪਣੀ ਇਨਕੁਆਇਰੀ ਹਜੇ ਤੱਕ ਜਾਰੀ ਹੈ ਉਹਨਾਂ ਦੀ।